ਹਾਂਜੀ ਦੋਸਤੋ, ਕੀ ਹਾਲ ਚਾਲ ਆ? ਫਤਿਹਗੜ੍ਹ ਸਾਹਿਬ ਬਾਈ ਟਰੈਕਟਰ ਜਾਣਾਗਾ ਤੇ ਆਪਣੇ ਕੋਲੋਂ ਬਾਰਾਂ ਇੰਚੀ ਸੈੱਟ ਲਾ ਕੇ ਜਾ ਰਿਹਾ ਹੈਗਾ ਪੰਜ ਦੋ ਵਾਲਾ। ਤੇ ਆਜੋ ਤੁਹਾਨੂੰ ਆਪਾਂ ਦਿਖਾ ਦਈਏ। ਪੰਜ ਦੋ ਵਾਲਾ ਸੈੱਟ ਹੈ ਇਹ, ਦੋ ਸਬਵੂਫਰ ਇਹਦੇ ਵਿੱਚ ਬਾਰਾਂ ਇੰਚੀ ਤੇ ਪੰਜ ਸਪੀਕਰ ਲੱਗੇ ਨੇ ਛੇ ਇੰਚੀ ਤੇ ਬੈਕ ਸਾਈਡ ਲੱਗੀ ਆ ਫੋਟੋ, ਆਪਾਂ ਦੱਸ ਦਿਖਾ ਦਈਏ ਤੁਹਾਨੂੰ, ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਤੇ ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਨੂੰ।
ਕੀ ਨਾਮ ਆ ਬਾਈ ਆਪਣਾ?
ਮੈਂ ਜਗਦੇਵ ਸਿੰਘ।
ਠੀਕ ਹੈ, ਤੇ ਪਿੰਡ?
ਪਿੰਡ ਫੱਤਾ ਮਾਲੋਕਾ ਹਾਂਜੀ ਬਾਈ ਸੀਰੇ ਜਿੰਨਾ ਤੁਸੀਂ ਆਖਿਆ ਸੀ ਉਸ ਤੋਂ ਵੀ ਵੱਧ ਕੇ ਹੈਗਾ, ਬਹੁਤ ਵਧੀਆ ਹੈਗਾ, ਬਾਜ ਬੂਜ ਬਹੁਤ ਵਧੀਆ, ਬੇਸ ਬੂਸ ਘੈਂਟ ਹੈਗੀ।
ਫੱਤਾ ਵਾਲਾ। ਕਿਵੇਂ ਲੱਗਿਆ ਸੈੱਟ? ਠੀਕ ਹੈ,
ਬਾਕੀ ਬਾਈ ਤੁਸੀਂ ਆਖਿਆ ਲਾਈਟਾਂ ਲੂਟਾਂ ਦਾ ਵਧੀਆ ਸੋਹਣਾ ਲੱਗਾ ਤੁਹਾਨੂੰ ਕੰਮ ਸਾਨੂੰ।
ਠੀਕ ਹੈ ਬਾਈ,
ਤੇ ਪਹਿਲਾਂ ਵੀ ਡੈਕ ਹੋਰ ਲਵਾਏ ਨੇਗੇ, ਪਰ ਤੁਹਾਡੇ ਵਾਲਾ ਸਭ ਤੋਂ ਬੈਸਟ ਹੈਗਾ।
ਠੀਕ ਹੈ ਬਾਈ ਜੀ, thank you.
ਹਾਂਜੀ ਹਾਂ, ਬਹੁਤ ਸੋਹਣਾ ਜੀ।
ਤੇ ਬਾਈ ਜੀ ਫਤਿਹਗੜ੍ਹ ਸਾਹਿਬ ਕੱਲ ਨੂੰ ਜਾਣਾ?
ਨਹੀਂ, ਪਰਸੋਂ ਜਾ ਰਹੇ ਬਾਈ, ਪੱਚੀ ਤਰੀਕ ਨੂੰ।
ਪੱਚੀ ਤਰੀਕ ਨੂੰ ਜਾਣਾ।
ਹਾਂਜੀ। ਤੇ ਬਾਕੀ ਤੁਹਾਡਾ ਆ ਵੀ ਧੰਨਵਾਦ ਬਾਈ, ਜਿਹੜਾ ਤੁਸੀਂ ਫਤਿਹਗੜ੍ਹ ਸਾਹਿਬ ਵਾਸਤੇ ਘੱਟ ਕਰਿਆ ਹੈਗਾ।
ਠੀਕ ਹੈ ਬਾਈ ਜੀ। ਹਾਂ, ਨਹੀਂ ਲੈਸ ਕਰਕੇ ਲਾਇਆ ਆਪਾਂ।
ਤੁਹਾਡਾ ਬਹੁਤ ਬਹੁਤ ਤੁਸੀਂ ਮਾਣ ਰੱਖਿਆ ਸਾਡਾ ਵੀ, ਬਹੁਤ ਧੰਨਵਾਦ ਹੈ ਵੀਰੇ।
ਆਪਣੇ ਕੋਲੋਂ ਸੈੱਟ ਲਾ ਕੇ ਜਾ ਰਿਹਾ, ਸਕੀਮ ਲਾਈ ਸੀ ਆਪਾਂ ਫਤਿਹਗੜ੍ਹ ਸਾਹਿਬ ਵਾਸਤੇ, ਕੁਝ ਲੈਸ ਕਰਕੇ ਲਾਏ ਸੀਗੇ, ਉਹ ਸੈੱਟ ਸਾਰੇ ਲੱਗ ਚੁੱਕੇ ਨੇ। ਤੇ ਜੇ ਤੁਸੀਂ ਵੀ ਆਪਣੇ ਕੋਲੋਂ ਸੈੱਟ ਲਵਾਉਣਾ ਜਾਂ ਬੁਕਿੰਗ ਕਰਵਾ ਸਕਦੇ ਹੋ ਤੇ ਆਪਣੇ ਚੈਨਲ ਦੇ ਨਾਲ ਬਣਿਆ ਰਿਹਾ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।